ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਵੀ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਆਪਣੇ ਨਾਲ ਜੁੜੇ, ਆਪਣਾ YouTube ਪਰਿਵਾਰ ਇੱਕ ਛੋਟਾ ਜਿਹਾ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਹਾਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਅੱਜ ਆਪਣਾ ਸਫ਼ਰ ਆ ਜਿਹੜਾ ਸ਼ਹਿਰ ਦਿੱਲੀ ਤੱਕ ਹੋਊਗਾ, ਰਾਜਧਾਨੀ ਭਾਰਤ ਦੀ। ਜਿਹੜਾ ਅੱਜ ਦਾ ਸਫ਼ਰ ਆ ਇਹ ਆਪਣਾ, ਜਿਹੜਾ ਸਫ਼ਰ ਆਪਣਾ north east seven sister one brother ਦਾ ਚੱਲਦਾ ਸੀਗਾ, ਸਾਰੇ ਸਫ਼ਰ ਦੇ ਵਿੱਚੋਂ ਵੱਧ ਕਿਲੋਮੀਟਰ ਅੱਜ ਆਪਣਾ ਤੂਫਾਨ ਘੋੜਾ ਨਿਬੇੜੂਗਾ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ। ਤੇ ਰਾਤੀ ਆਪਾਂ ਤੁਹਾਨੂੰ ਪਤਾ ਹੀ ਆ, ਤੁਸੀਂ ਕੱਲ੍ਹ ਦੀ ਵੀਡੀਓ 'ਚ ਦੇਖਿਆ ਹੀ ਆ ਬਈ ਜਿਹੜੇ ਗੁਰੂ ਘਰਾਂ 'ਚ ਮਸੰਦ ਬੈਠੇ ਆ ਥੋੜ੍ਹੇ ਜਿਹੇ, ਉਹਨਾਂ ਨੇ ਆਪਣੇ ਨਾਲ ਕੀ ਕੀਤਾ ਸੀਗਾ। ਤੇ ਇਸ ਕਰਕੇ ਰੁਕੇ ਆਪਾਂ, ਤੁਹਾਨੂੰ ਪਤਾ ਪੈਟਰੋਲ ਪੰਪ ਤੇ ਕੈਂਪਿੰਗ ਕੀਤੀ ਸੀਗੀ ਤੇ ਸਮਾਨ ਤਥਾ ਆਪਾਂ ਘੋੜੇ ਤੂਫਾਨ ਤੇ ਲੱਦ ਲਿਆ ਆ ਜੀ। ਤੇ ਸਵੇਰੇ ਸੋਚਿਆ ਸੀਗਾ ਵੀ ਅੱਜ ਟਾਈਮ ਨਾਲ ਚੱਲਣਾ ਆ ਤੇ ਟਾਈਮ ਨਾਲ ਹੀ ਉੱਠ ਖੜੇ ਸੀਗੇ, ਪਰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਜੋ ਆਗਿਆ ਹੋਵੇ ਉਹੋ ਹੀ ਹੋਣਾ ਹੁੰਦਾ ਆ, ਜੋ ਉਹਨਾਂ ਦੀ ਰਜ਼ਾ ਆ। ਘੋੜਾ ਜਦੋਂ ਸਵੇਰੇ ਸਮਾਨ ਵੀ ਲੱਦ ਲਿਆ, ਬਸ ਟਾਇਰ ਹੀ ਬਾਅਦ ਚੈੱਕ ਕੀਤਾ, ਪੈਂਚਰ ਨਿਕਲਿਆ, ਫੇਰ ਸਮਾਨ ਲਾਇਆ ਤੇ ਫਿਰ ਪੈਂਚਰ ਲਾਇਆ। ਤੇ ਹੁਣ ਛੱਡਦੇ ਹਾਂ ਲਗਾਮਾਂ ਘੋੜੇ ਤੂਫਾਨ ਦੀਆਂ। ਅਕਾਲ ਪੁਰਖ ਪ- ਸੱਚੇ ਪਾਤਸ਼ਾਹ ਜੀਆਂ ਨੇ ਚਾਹਿਆ ਤਾਂ ਅੱਜ ਪਹੁੰਚਾਂਗੇ ਆਪਾਂ ਸ਼ਹਿਰ ਦਿੱਲੀ। ਤੇ ਪਹਿਲਾਂ ਚਾਹ ਪਾਣੀ ਪੀਣਾ ਆ ਤੇ ਚਾਹ ਪਾਣੀ ਪੀ ਕੇ ਫੇਰ ਛੱਡਾਂਗੇ ਲਗਾਮਾਂ ਘੋੜੇ ਤੂਫਾਨ ਦੀਆਂ। ਸਮਾਂ ਹੋ ਗਿਆ ਆ ਜੀ ਪੌਣੇ ਅੱਠ ਦਾ ਤੇ ਸਵਾ ਅੱਠ ਬਈ ਹੋ ਹੀ ਜਾਣੇ ਆ ਚਾਹ ਚੂਹ ਪੀਂਦਿਆਂ ਨੂੰ। ਬਾਕੀ ਅੱਜ ਹਨੇਰਾ ਹੋ ਜਾਣਾ ਕਾਫੀ ਪਹੁੰਚਦਿਆਂ ਨੂੰ। ਮਹਾਰਾਜ ਲਾਊਗਾ ਹੀ ਬੰਨੇ ਰੁੜਕੀ ਵਾਲਿਆ, ਟੈਨਸ਼ਨ ਨਾ ਲੈ। ਕੱਲ੍ਹ ਦਾ ਮੂਡ ਬਹੁਤ ਅਪਸੈਟ ਆ ਜੀ, ਜਿਹੜੀ ਗੱਲ ਆ ਵਿੱਚੋਂ ਮੇਨ। ਗੁਰੂ ਘਰਾਂ ਵਿੱਚ ਯਾਰ ਆਹ ਕੁਛ ਹੋ ਰਿਹਾ ਆ। ਗਾ ਗੱਲਾਂ ਤਾਂ ਬਹੁਤ ਹੁੰਦੀਆਂ ਕਰਨ ਨੂੰ ਤੁਹਾਡੇ ਨਾਲ ਸਾਂਝੀਆਂ, ਪਰ ਫਿਰ ਸੋਚੀਦਾ ਆ ਬਈ ਯਾਰ ਆਪਣੇ ਧਰਮ ਦੀ ਫਿਰ ਬਦਨਾਮੀ ਹੁੰਦੀ ਹੈ, ਇਸ ਕਰਕੇ ਗੱਲਾਂ ਕੁਛ ਲਕੋ ਲਈਦੀਆਂ, ਸਾਂਝੀਆਂ ਨਹੀਂ ਕਰੀਦੀਆਂ ਤੁਹਾਡੇ ਨਾਲ। ਚਲੋ ਛੱਡੋ, ਆਪਾਂ ਛੱਡਦੇ ਹਾਂ ਹੁਣ ਲਗਾਮਾਂ ਘੋੜੇ ਤੂਫਾਨ ਦੀਆਂ ਜੀ। ਚੱਲ ਬਈ ਤੂਫਾਨ ਯਾਰਾ, ਅੱਜ ਤਾਲ ਮੇਲ ਪੂਰਾ ਬਣਾਈ ਰੱਖੀਂ। ਅੱਜ ਸਫ਼ਰ ਆਪਣਾ ਥੋੜ੍ਹਾ ਜਿਹਾ ਲੰਬਾ ਆ ਤੇ ਇਹ ਲੰਮੇ ਸਫ਼ਰ ਨੂੰ ਆਪਾਂ ਨਿਬੇੜਨਾ ਆ ਅੱਜ ਕਿਸੇ ਤਰ੍ਹਾਂ ਔਖੇ ਸੌਖੇ ਹੋ ਕੇ। ਮਾਂ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਖਾਣੀਆਂ ਅੱਜ ਆਪਾਂ ਦਿੱਲੀ ਪਹੁੰਚ ਕੇ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਲੇਟ ਕਿਸੇ ਵਜ੍ਹਾ ਕਾਰਨ ਨਹੀਂ ਕੀਤਾ ਸੀਗਾ ਤੇ ਉਹ ਵਜ੍ਹਾ ਦੇਖੋ ਕਿੰਨੀ ਵਧੀਆ ਆ ਬਾਈ, ਇੱਥੋਂ ਹੌਸਲਾ ਮਿਲਦਾ ਆ, ਉਮਰਾਂ ਮਰਨਾ ਦੇਖਿਆ ਕਰੋ। ਆ ਜਾਓ, ਮਿਲਾਉਂਦੇ ਆ ਤੁਹਾਨੂੰ, ਘੋੜੇ ਦਿਖਾਉਣੇ ਆ ਨਾਲੇ।
ਦੇਖੋ ਤਾਂ ਖੜੇ ਘੋੜੇ ਤਿੰਨ ਇਕੱਠੇ ਤੇ ਮਿਲਾਉਂਦੇ ਆ ਤੁਹਾਨੂੰ ਨੌਜਵਾਨਾਂ ਦੇ ਨਾਲ, ਗੱਭਰੂਆਂ ਦੇ ਨਾਲ, Karnataka ਤੋਂ ਆ। ਦੇਖੋ ਜੀ, ਜਿਹੜੇ ਉਮਰਾਂ ਦੇ ਚੱਕਰਾਂ 'ਚ ਫਿਰਦੇ ਆ, ਉਮਰ ਇੱਕ ਏਜ ਇੱਕ ਨੰਬਰ ਆ। ਇਹ ਆ ਗੱਭਰੂ ਨੌਜਵਾਨ Karnataka ਤੋਂ। ਹੈਲੋ, ਸਤਿ ਸ੍ਰੀ ਅਕਾਲ ਸਰ, ਰਾਮ ਰਾਮ, ਨਮਸਤੇ, ਵਾਲੇਕੁਮ ਸਲਾਮ, Sat Sri Akal.
Ram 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 Ram. Sat Sri Akal, Ram Ram.
ਤੇ ਇੱਧਰ ਆ ਸਰ ਹੋਣੀ ਇੱਕ। Hello sir.
Seventy four है इनका, सेवेंटी फोर ईयर्स है, चौहत्तर साल।
ਚੁਹੱਤਰ ਇਅਰਸ ਆ ਬਾਈ, ਚੁਹੱਤਰ ਸਾਲ ਆ, Karnataka ਤੋਂ ਸਾਈਕਲਿੰਗ ਕਰ ਰਹੇ ਆ, ਕਸ਼ਮੀਰ ਤੱਕ ਜਾਣ ਦਾ ਇਰਾਦਾ ਆ ਤੇ ਪੰਜਾਬ ਹੋ ਕੇ ਜਾਣਾ ਆ ਬਾਈ ਇਹਨਾਂ ਨੇ, ਸਰ ਹੋਣਾ ਨੇ। ਤੇ ਆਪਣਾ ਪੰਜਾਬੀਆਂ ਦਾ ਫਰਜ਼ ਬਣਦਾ ਆ। ਕੰਟੈਕਟ ਨੰਬਰ ਆਪਣੇ ਕੋਲ ਆ, ਆਪਾਂ ਪੰਜਾਬ ਵਾਲਿਆਂ ਨੇ ਪੂਰਾ ਐਪਰੀਸ਼ੀਏਟ ਤੇ ਸੇਵਾ ਕਰਨੀ ਬਾਈਆਂ ਦੀ। ਸਰ ਆਪਣਾ ਨਾਮ ਦੱਸਿਓ।
मेरा नाम रामकृष्ण है।
ਰਾਮ ਕ੍ਰਿਸ਼ਨਾ ਨਾ। ਤੇ ਸਰ ਆਪਕੀ ਏਜ?
Fifty seven.
ਸਤਵੰਜਾ ਨਾ। ਸਰ ਆਪਕਾ ਨਾਮ?
Satish, fifty eight.
Satish. ਅਠਵੰਜਾ ਨਾ। ਆਪਕੀ ਸਰ?
Sahasranam Iyer, seventy four years.
Iyer ਹੈ ਤੇ ਇਹ ਹਾਂ ਸੱਤਰ ਬਾਈ। ਇਹ ਆ ਗੱਭਰੂ Karnataka ਦੇ। ਐਵੇਂ ਨਾ ਕਹਿ ਦਿਆ ਕਰੋ ਵੀ ਉਮਰ ਬਹੁਤ ਹੋ ਗਈ ਆ, ਹੁਣ ਟਾਈਮ ਨਹੀਂ ਹੈਗਾ, ਹੁਣ ਗੱਲ ਨਹੀਂ ਬਣਨੀ ਹੈਗੀ। ਬਾਈ ਗੱਲ ਬਣਾਉਣੇ ਵਾਲਾ ਬੰਦਾ ਚਾਹੀਦਾ, ਸਭ ਕੁਝ ਬਣਦਾ ਆ। ਇਹ ਦੇਖ ਲਓ ਤੁਹਾਡੇ ਸਾਹਮਣੇ ਆ ਮਿਸਾਲ, ਆਪਾਂ ਗੱਭਰੂ ਕਹਿ ਸਕਦੇ ਇਹਨਾਂ ਨੂੰ, ਨੌਜਵਾਨ ਯੰਗ। ਬੁਢਾਪਾ ਉਹ ਹੁੰਦਾ ਆ ਜਿਹੜਾ ਮੰਜੇ ਤੇ ਲੱਗ ਜਵੇ, ਜਿੰਨਾ ਚਿਰ ਤੁਸੀਂ ਮੰਜੇ ਤੇ ਨਹੀਂ ਲੱਗਦੇ ਤੁਸੀਂ ਨੌਜਵਾਨ ਹੀ ਆ। ਸਰ ਬਹੁਤ ਬਹੁਤ बढ़िया लगा आपसे मिलके, हौसला मिल गया मेरे को भी, ਮੈਨੂੰ ਵੀ ਹੌਸਲਾ ਮਿਲ ਗਿਆ ਸਰ, ਬਹੁਤ बढ़िया लगा आपसे मिलके। Thank you sir. Punjab आना और ਕੰਟੈਕਟ में रहना ਸਰ। ਕਿਉਂ ਜਾਂਦੇ ਕਿ ਨਹੀਂ ਘੋੜੇ ਬੁੱਕਦੇ ਵੇ? ਨੈਸ਼ਨਲ ਹਾਈਵੇ ਉੱਨੀ ਤੇ ਗੱਭਰੂ ਜਵਾਨ Karnataka ਦੇ ਨਾਲ ਪੰਜਾਬ ਤੋਂ ਰੁੜਕੀ ਵਾਲਾ, ਇਹਨੂੰ ਕਹਿੰਦੇ ਆ ਜਵਾਨੀ। ਇੱਕ ਬਾਈ ਜਾਂਦੇ ਆ ਇੱਧਰ ਤੇ ਬਾਈ ਪੰਜਾਬ ਹੋ ਕੇ ਕਸ਼ਮੀਰ ਜਾਣਾ ਆ ਬਾਈਆਂ ਨੇ, Karnataka ਦੇ ਨੇ। ਤੇ ਆਪਣਾ ਫਰਜ਼ ਆ ਸੇਵਾ ਪਾਣੀ ਪੂਰੀ ਰੱਜ ਕੇ ਕਰਨੀ ਆਪਾਂ। ਬਾਈਆਂ ਨੂੰ ਪੰਜਾਬ ਦਾ ਕਲਚਰ, ਪੰਜਾਬ ਦੀ ਸੱਭਿਅਤਾ ਬਾਰੇ ਚੰਗੀ ਤਰ੍ਹਾਂ ਜਾਣੂ ਕਰਾਉਣਾ। ਆਪਣੀ ਆਪਣੀਆਂ ਡਿਊਟੀਆਂ ਸਾਂਭ ਲਿਓ ਸਾਈਕਲਿਸਟ ਭਰਾਵੋ। ਤੇ ਕੰਟੈਕਟ ਆਪਣੇ ਨਾਲ ਨੰਬਰ ਨੰਬਰ ਐਕਸਚੇਂਜ ਕਰ ਲਏ ਆਪਾਂ, ਤੇ ਜਦੋਂ ਬਾਈ ਪੰਜਾਬ ਚ ਐਂਟਰ ਹੋ ਗਏ ਤਾਂ ਬਾਈਆਂ ਨੇ ਆਪਾਂ ਨੂੰ ਫੋਨ ਕਰ ਲੈਣਾ ਤੇ ਆਪਾਂ ਫਿਰ ਤੁਹਾਨੂੰ ਗਾਹਾਂ ਦੀ ਗਾਹਾਂ ਅਪਡੇਟ ਦੇ ਦੇਣੀ ਆ। ਫਿਰ ਗਾਹਾਂ ਦੀ ਗਾਹਾਂ ਆਪ ਹੀ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਮੇਰੇ ਭਰਾ ਮਿਲਦੇ ਜਾਇਓ ਬਾਈਆਂ ਨੂੰ, ਬਾਈਆਂ ਨੂੰ ਲੱਗੇ ਹੀ ਨਾ ਵੇ ਇਹ ਬਈ ਓਪਰੀ ਸਟੇਟ 'ਚ ਆ ਕਿਤੇ, ਆਪਣਾ ਆਪ ਫੀਲ ਹੋਵੇ ਇਹਨਾਂ ਨੂੰ। ਇਦਾਂ ਦਾ ਆਪਾਂ ਜੀ ਆਇਆਂ ਨੂੰ welcome, ਸਵਾਗਤ ਕਰਨਾ ਆਪਾਂ ਬਾਈਆਂ ਦਾ। ਹਾਲੇ ਮਥੁਰਾ ਨਹੀਂ ਪਹੁੰਚੇ ਹੈਗੇ ਤੇ ਟਰਾਲਾ ਚਲਾਉਂਦਿਆਂ ਤਾਂ ਸੁਣਿਆ ਸੀਗਾ ਵੀ ਨੀਂਦ ਆਉਣ ਲੱਗ ਪੈਂਦੀ ਆ, ਬਾਈ ਘੋੜਾ ਭਜਾਉਂਦਿਆਂ ਨੂੰ ਨੀਂਦ ਆਉਣ ਲੱਗ ਪਈ ਯਾਰ ਰੁੜਕੀ ਵਾਲੇ ਨੂੰ ਤਾਂ। ਸਾਈਕਲ ਚਲਾਉਂਦੇ ਚਲਾਉਂਦੇ ਇਦਾਂ ਲੱਗਦਾ ਵੀ ਅੱਖ ਲੱਗਣ ਲੱਗੀ ਆ, ਨੀਂਦ ਆਉਣ ਲੱਗੀ ਆ। ਲੋ ਜੀ, ਸ਼ਹਿਰ ਮਥੁਰਾ 'ਚ ਪਹੁੰਚ ਗਏ ਆਪਾਂ। ਇਹ ਆ ਮੰਦਰ ਮਥੁਰਾ ਸ਼ਹਿਰ 'ਚ ਬਣਿਆ, ਜਲ ਗੁਰੂਦੇਵ ਮੰਦਰ। ਤੇ ਸਫ਼ਰ ਦਾ ਵੈਸੇ ਕੋਈ ਆਨੰਦ ਨਹੀਂ ਆ ਰਿਹਾ। ਆਪਾਂ ਬਾਈਪਾਸ ਬਾਹਰ-ਬਾਹਰ ਨਿਕਲ ਜਾਣਾ ਆ ਮਥੁਰਾ ਦੇ। ਸਫ਼ਰ ਦਾ ਆਨੰਦ ਇਸ ਕਰਕੇ ਨਹੀਂ ਆ ਰਿਹਾ ਯਾਰ, ਕੱਲ ਦੀਆਂ ਗੱਲਾਂ ਦਿਮਾਗ 'ਚੋਂ ਨਹੀਂ ਜਾਣ ਡਈਆਂ। ਨਹੀਂ ਤਾਂ ਆਪਾਂ ਅੱਗੇ ਹੋਊ ਪਰੇ ਕਹਿ ਕੇ ਦਿਮਾਗ ਵਾਸ਼ ਕਰ ਲਈਦਾ ਸੀਗਾ ਗੱਲਾਂ ਤੋਂ, ਪਰ ਸਾਲਾ ਪਤਾ ਨਹੀਂ ਦਿਮਾਗ 'ਚੋਂ ਗੱਲਾਂ ਨਹੀਂ ਜਾਣ ਡਈਆਂ ਯਾਰ। ਇੰਨੇ ਘਟੀਆ ਤੇ ਜ਼ਮੀਰ ਮਰੇ ਵਾਲੇ ਲੋਕ ਗੁਰੂ ਘਰਾਂ 'ਚ ਸੇਵਾਦਾਰ ਆ। ਬਹੁਤ ਯਾਰ ਦਿਮਾਗ ਖਰਾਬ ਹੋਇਆ ਪਿਆ ਕੱਲ ਦਾ। ਪਹਿਲਾ ਦਿਨ ਆ ਜਦ ਦਾ ਸਫ਼ਰ ਕਰਨ ਲੱਗੇ ਆ ਵੀ ਨੀਂਦ ਆਈ ਜਾਂਦੀ ਆ, ਤੇ ਹੁਣ ਮੈਂ ਕਿਹਾ ਇੰਨਾ ਨੀਂਦ ਨੂੰ ਭਜਾਉਨੇ ਆ, ਆਇਆ ਨੀਂਦ ਦੀ ਦਵਾਈ ਆਪਣੀ, ਏਦਾਂ ਕਹਿ ਦੇਵੇ ਨਾ। ਮੂਡ ਚੇਂਜ ਕਰਨ ਦਾ ਕੋਸ਼ਿਸ਼ ਕਰ ਰਹੇ ਆ, ਜੇ ਹੋ ਜਵੇ ਯਾਰ। ਗੋਵਰਧਨ ਬਰਿੰਦਾਵਨ ਇੱਥੋਂ ਪੰਜ ਕਿਲੋਮੀਟਰ ਰਹਿ ਜਾਂਦਾ ਆ। ਜਦੋਂ ਆਪਾਂ ਮਥੁਰਾ ਸ਼ਹਿਰ ਤੋਂ ਬਾਹਰ ਨਿਕਲੇ ਆਉਂਦੇ ਆ ਦਿੱਲੀ ਰੋਡ ਆ ਤੋਂ, ਫਰੀਦਾਬਾਦ ਇੱਕ ਸੌ ਨੌ ਤੇ ਦਿੱਲੀ ਇੱਕ ਸੌ ਪੈਂਤੀ। ਚਾਰ ਧਾਮ, ਚਾਰ ਧਾਮ ਹੈ ਜੀ ਮੰਦਰ। ਲਓ ਜੀ, ਇਸ ਟਾਈਮ ਆਪਾਂ ਖੜੇ ਆ ਸ਼ਹਿਰ ਛਾਤਾ। ਉੱਪਰ ਜਾਂਦਾ ਆ ਛਾਤਾ ਹੀ ਬਣਿਆ ਆ ਉੱਤੇ, ਜਾਣੀ ਕਿ ਪੁਲ ਮੇਨ ਹਾਈਵੇ, ਤੇ ਆਪਾਂ ਥੱਲੇ ਹੋ ਗਏ ਹੈਗੇ ਪੁਲ ਤੋਂ। ਸ਼ਹਿਰ ਛਾਤਾ ਮੈਂ ਕਿਹਾ ਲੰਘਣਾ ਨਹੀਂ ਪੁਲ ਥਾਣੀ, ਤੇ ਘੋੜਾ ਤੂਫਾਨ ਉਹਦਾ ਸਟੈਂਡ ਐ ਨਹੀਂ ਕਰਕੇ ਆਪਾਂ ਕਹੀਦਾ ਥੋੜਾ ਚਿਰ ਤੂੰ ਲੈਟ ਲਾ, ਖਾਜ ਖੂਜ ਕਰ ਲਾ ਸਰੀਰ ਤੇ। ਤੇ ਇੱਧਰ ਫਰੂਟ ਕਰਕੇ ਉਤਰੇ ਹੈਗੇ ਥੱਲੇ ਨੂੰ, ਤੇ ਮੈਂ ਕਿਹਾ ਫਰੂਟ ਖਾਈਏ ਥੋੜ੍ਹਾ ਜਿਹਾ। ਸਮਾਂ ਹੋ ਗਿਆ ਦੁਪਹਿਰ ਦੇ ਬਾਰਾਂ ਵੱਜ ਕੇ ਪੰਜਾਹ ਮਿੰਟ। ਇਸ ਟਾਈਮ ਹਵਾ ਬਹੁਤ ਲਹੂ ਪੀਂਦੀ ਆ ਰਹੀ ਤੂਫਾਨ, ਹਵਾ ਇੰਨੀ ਕੁ ਤੇਜ਼ ਚੱਲਦੀ ਆ ਬਈ ਜ਼ੋਰ ਦੁੱਗਣਾ ਨਹੀਂ ਚੌਗਣਾ ਲੱਗਦਾ, ਚੌਗਣਾ।
ਬਹੁਤ ਜ਼ੋਰ ਲੱਗਦਾ ਯਾਰ ਇਸ ਟਾਈਮ। ਇਹ ਹੁਣ ਤਿੰਨ ਕੁ ਵਜੇ ਤੋਂ ਬਾਅਦ ਜਾ ਕੇ ਕੰਮ ਸੈੱਟ ਹੋਣਾ ਆ। ਫੇਰ ਮਾੜੀ ਜਿਹੀ ਹਵਾ ਠੱਲਦੀ ਆ, ਫੇਰ ਸਪੀਡ ਬਣਦੀ ਆ ਆਪਣੇ ਤੂਫਾਨ ਦੀ। ਦੇਖੋ ਕਿੰਨੀ ਹਵਾ ਚੱਲਦੀ ਆ। ਲਓ ਜੀ, ਘੋੜਾ ਤੂਫਾਨ ਆਪਣਾ National Highway Authority of India Karman toll plaza, ਇਹ ਕਾਰਮਨ ਟੋਲ ਪਲਾਜ਼ਾ ਆਇਆ ਜੀ। ਤੇ ਇੱਥੋਂ ਹੁਣ ਘੋੜਾ ਆਪਣਾ ਨੈਸ਼ਨਲ ਹਾਈਵੇ ਉੱਨੀ ਦੇ ਨਹੀਂ ਚੁਤਾਲੀ ਤੇ ਭੱਜੂਗਾ। ਜਿਹੜੇ ਘੁਮੱਕੜ ਸਾਥੀ ਆ ਉਹ ਤਾਂ ਜਾਣਦੇ ਹੀ ਆ ਨੈਸ਼ਨਲ ਹਾਈਵੇ ਚੁਤਾਲੀ ਬਾਰੇ। ਬਾਕੀ ਜਿਹੜੇ ਹੋਰ ਭੈਣ ਭਰਾ ਆਪਣੇ ਦੇਖਦੇ ਆ ਵੀਡੀਓ, ਉਹਨਾਂ ਨੂੰ ਦੱਸਦੇ ਨੇ ਨੈਸ਼ਨਲ ਹਾਈਵੇ ਜਿਹੜਾ ਚੁਤਾਲੀ ਆ ਨਾ, ਬਹੁਤ ਲੰਬਾ ਰੋਡ ਆ ਇਹ। ਇਹ ਕੇ ਟੂ ਕੇ ਵੀ ਇਹਨੂੰ ਕਹਿ ਦਿੰਦੇ ਆ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਜੀ, ਨੈਸ਼ਨਲ ਹਾਈਵੇ ਚੁਤਾਲੀ ਕੇ ਟੂ ਕੇ। ਲਓ ਜੀ, ਆਇਆ ਜੀ ਫਰੈਸਕੀ ਬਾਈ ਨੂੰ ਕੀਤਾ ਜਾਵੇ ਚੇਤੇ ਤੇ ਪਾਣੀ ਜੇ ਨੂੰ ਸੱਟ ਕੇ ਐਨਰਜੀ ਬਣਾਈ ਜਾਵੇ। ਫਰੈਸਕੀ ਬਾਈ ਸ਼ਾਇਦ ਅੱਜ ਦੋ ਵਾਰੀ ਐਨਰਜੀ ਬਣਾਉਣੀ ਪਵੇ। ਅੱਜ ਸਫ਼ਰ ਆਪਣਾ north east seven sister one brother ਜਿੰਨਾ ਵੀ ਕੀਤਾ ਪਿੰਡ ਰੁੜਕੀ ਤੇ ਚੱਲ ਕੇ ਤਿੰਨ ਮਹੀਨੇ ਚਾਰ ਪੰਜ ਦਿਨ ਹੋ ਗਏ ਅੱਜ। ਤੇ ਅੱਜ ਦਾ ਦਿਨ ਆ ਜਿਹੜਾ ਸਫ਼ਰ ਲੰਮਾ ਆ ਕਿਲੋਮੀਟਰਾਂ 'ਚ, ਇਹ ਕਰਕੇ ਐਨਰਜੀ ਬਣਾਉਣੀ ਬਾਈ ਬਹੁਤ ਜ਼ਰੂਰੀ ਆ। ਫਰੈਸਕੀ ਬਾਈ ਜਿੰਦਾਬਾਦ। ਹਾਂਜੀ, ਲਓ ਜੀ, ਆ ਪਹਿਲਾਂ ਦੇਖ ਲਓ, ਇਹ ਆ ਬਾਹਮਣੀ ਖੇੜਾ ਆ, ਜਿਹੜੀਆਂ ਤੁਹਾਨੂੰ ਦੇ ਘਰ 'ਚ ਇਹ ਦੁਕਾਨਾਂ ਆਈਆਂ। ਤੇ ਗੱਲ ਆਪਾਂ ਇਹ ਕਰਨੀ ਆ ਫਿਰ ਰੁੜਕੀ ਵਾਲਾ ਤੇ ਰੁੜਕੀ ਵਾਲੇ ਦਾ ਘੋੜਾ ਤੂਫਾਨ ਯੂਪੀ ਸੂਬੇ 'ਚੋਂ ਹੋ ਗਏ ਬਾਹਰ, ਆਪਾਂ ਐਂਟਰ ਹੋ ਗਏ ਹਰਿਆਣੇ 'ਚ। ਮੂਹਰੇ ਆਪਾਂ ਨੂੰ ਸ਼ਹਿਰ ਆਉਣਾ ਆ, ਜ਼ਿਲ੍ਹਾ ਜ਼ਿਲ੍ਹਾ ਆ ਹਰਿਆਣੇ ਸੂਬੇ ਦਾ ਪਲਵਲ, ਪਲਵਲ। ਤੇ ਫੇਰ ਉਦੋਂ ਬਾਅਦ ਕਰਾਂਗੇ ਕਵਰ ਫਰੀਦਾਬਾਦ, ਤੇ ਫੇਰ ਹਰਿਆਣੇ ਨੂੰ ਬਾਏ ਬਾਏ ਕਹਿ ਕੇ ਫੇਰ ਦਿੱਲੀ 'ਚ ਐਂਟਰ ਹੋਵਾਂਗੇ। ਤੇ ਕਿਲੋਮੀਟਰ ਆਪਣੇ ਪਏ ਆ ਹਾਲੇ ਤਿਹੱਤਰ, ਤਿਹੱਤਰ ਕਿਲੋਮੀਟਰ ਆ ਜਿੱਥੇ ਆਪਾਂ ਪਹੁੰਚਣਾ ਆ ਹਾਲੇ। ਆਜਾ ਪਹਿਲਾਂ ਪਲਵਲ ਪਹੁੰਚਣਾ ਰੁੜਕੀ ਵਾਲਿਆ। ਇੱਧਰ ਬਾਈ ਦਾ ਮੋਟਰਸਾਈਕਲ ਖਰਾਬ ਹੋਇਆ ਸੀਗਾ ਤੇ ਬਾਈ ਕਹਿੰਦਾ ਹੱਥ ਦੇ ਕੇ ਰੋਕਿਆ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਕਹਿੰਦਾ ਬਾਈ ਟੂਲ ਕਿੱਟ ਹੈਗੀ ਆ? ਹੈਗੀ ਆ। ਮੈਂ ਕਿਹਾ ਇੱਕ ਦੀ ਬਜਾਏ ਦੋ ਆ। ਤੇ ਫੇਰ ਆਪਾਂ ਐਦਾਂ ਤੂਫਾਨ ਤੇਰੀਆਂ ਟੂਲ ਕਿੱਟਾਂ ਕੰਮ ਆ ਜਾਂਦੀਆਂ ਬਾਈ ਰਾਹ ਵਾਟੇ ਵੀ। Thank you, ਤੇਰਾ ਕੀਤਾ ਉਹਨੇ, ਮੇਰਾ ਕੀਤਾ, ਤੇਰਾ ਕੀਤਾ, ਇੱਕ ਹੀ ਗੱਲ ਆ। ਏਦਾਂ ਕਹਿ ਤੇ ਮੇਰਾ ਗੱਲ ਚੇਤੇ ਭੁੱਲ ਗਈ ਕੀ ਕਹਿਣੀ ਆ। ਚੱਲ ਠੀਕ ਹੈ ਤੂਫਾਨਾ, ਚੱਲ ਬਈ ਚੱਲੀਏ। ਪਲਵਲ ਰਹਿ ਗਿਆ ਪੰਜ ਕਿਲੋਮੀਟਰ। ਲਓ ਜੀ, ਇਸ ਟਾਈਮ ਆਪਾਂ ਖੜੇ ਆ ਪਲਵਲ, ਸੈਕਟਰ ਬਾਰਾਂ ਜਾਂਦਾ ਰਾਹ ਦਿੱਲੀ ਨੂੰ ਤੀਰ ਕੀਤਾ ਟੇਢਾ ਜਿਹਾ। ਪਲਵਲ ਜਾਣੀ ਆਪਾਂ ਗਏ ਆ ਪਹੁੰਚ।
ਤੇ ਹੁਣ ਕਿਤੇ ਖਾਣ ਪੀਣ ਦਾ ਧਾਮ ਝਾਮ ਦੇਖਿਆ ਜਾਵੇ, ਥੋੜ੍ਹੀ ਜਿਹੀ ਐਨਰਜੀ ਖਾਣ ਪੀ ਕੇ ਬਣਾਈਏ ਤੇ ਫੇਰ ਅੱਗੇ ਨੂੰ ਵਧਾਂਗੇ, ਫੇਰ ਕਬੱਡੀਆਂ ਪੈਣਗੀਆਂ ਦਿੱਲੀ ਵੱਲ ਨੂੰ। ਪਲਵਾ, ਮੈਂ ਕਿਹਾ ਪਲਵਾ ਸ਼ਹਿਰ ਦੀ ਰੌਣਕ ਵੀ ਦਿਖਾ ਦਈਏ। ਦੇਖੋ ਪੌਂ ਪੌਂ ਹੁੰਦੀ ਸਾਹਮਣੇ ਬੱਸ ਅੱਡਾ, ਤੇ ਆਪਾਂ ਪੁਲ ਦੇ ਪੁਲ ਨਿਕਲ ਚੱਲੇ ਆ ਤੇ ਸ਼ਹਿਰ ਵਿੱਚ ਨੂੰ ਨਹੀਂ ਐਂਟਰ ਹੋਏ। ਥੱਲੇ ਦੀ ਵੀ ਉੱਦਾਂ ਰੋਡ ਹੈਗਾ ਆ, ਪਰ ਆਪਾਂ ਪੁਲੇ ਪੁਲ ਹੋ ਗਏ ਆ। ਸੂਰਜ ਸੂਰਜ ਮਾਰਦਾ ਅਜੇ ਲਾਈਟਾਂ। ਲਓ ਜੀ, ਹਾਂਜੀ, ਸ਼ਹਿਰ ਫਰੀਦਾਬਾਦ ਪਹੁੰਚ ਗਏ ਆਪਾਂ। ਇੱਧਰ ਸਾਹਮਣੇ ਕਿਹੜਾ ਸਿਨੇਮਾ ਹੈ? E F three mall, power king business plaza. ਫਿਲਮਾਂ ਨਵੀਆਂ ਆ ਗਈਆਂ ਰੁੜਕੀ ਵਾਲਿਆ ਚਾਰ। ਤੇ ਹਨੇਰਾ ਪੂਰਾ ਫੁੱਲ ਹੋ ਗਿਆ ਆ, ਤੇ ਆਪਾਂ ਵੀ ਫੇਰ ਲਾਈਟਾਂ ਗੱਡ ਦਿੱਤੀਆਂ ਆ। ਜ਼ੂਮ ਕੀਤਾ ਆ, ਫੇਰ ਥੋੜ੍ਹਾ ਸਹੀ ਦੀਦਾ ਆ ਵੀਡੀਓ, ਨਹੀਂ ਤਾਂ ਹਨੇਰਾ ਬਹੁਤ ਲੱਗਦਾ ਫੇਰ। ਚੱਲ ਬਈ ਤੂਫਾਨ, ਕਿਲੋਮੀਟਰ ਰਹਿ ਗਏ ਆਪਣੇ ਤਰਤਾਲੀ ਜਾਂ ਚਾਲੀ ਤਰਤਾਲੀ ਦੇ ਵਿੱਚ ਵਿੱਚ। ਹਾਲੇ ਆਪਾਂ ਨੂੰ ਲੱਗਣਗੇ ਜੀ ਘੱਟੋ ਘੱਟ ਢਾਈ ਤਿੰਨ ਘੰਟੇ। ਦੇਖਦੇ ਕਿੰਨੇ ਵਜੇ ਪਹੁੰਚਦੇ ਆ। ਮੈਂ ਕਿਹਾ ਸ਼ਹਿਰ ਦਾ ਝਾਕਾ ਤੁਹਾਨੂੰ ਪੁਲ ਦੇ ਉੱਪਰੋਂ ਦਿਖਾਲੇ ਦਿੰਨੇ, ਥੋੜ੍ਹਾ ਭੀੜ ਭੜੱਕਾ ਨਿਗਾਹ ਮਰਾ ਦਿੰਨੇ ਆ ਫਰੀਦਾਬਾਦ ਸ਼ਹਿਰ ਤੇ। ਜਗਮਗ ਕਰਦੀਆਂ ਲਾਈਟਾਂ ਹੀ ਲਾਈਟਾਂ, ਗਾਡੇ ਖਾਨਾ। ਡਾਕਟਰ ਜ਼ਾਕਿਰ ਹੁਸੈਨ ਮਾਰਗ, ਦਿੱਲੀ। ਪੈਂਤੀ ਕਿਲੋਮੀਟਰ ਹੋਇਆ ਦਿੱਲੀ 'ਚ ਗੇੜਾ ਦੇਈ ਜਾਂਦੇ ਆ। ਵੀਡੀਓ ਤਾਂ ਨਹੀਂ ਬਣਾਉਂਦੇ ਯਾਰ, ਜਾਮ ਬਹੁਤ ਲੱਗ ਜਾਂਦਾ, ਟ੍ਰੈਫਿਕ ਬਹੁਤ ਦਿੱਲੀ, ਤੁਹਾਨੂੰ ਪਤਾ ਹੀ ਆ। ਇੱਥੇ ਥੋੜ੍ਹਾ ਪੱਧਰਾ ਸੀ ਤੇ ਮੈਂ ਕਿਹਾ ਨਾਲੇ ਤੁਹਾਨੂੰ ਦਿਖਾ ਦੇ ਹਾਂ ਡਾਕਟਰ ਜ਼ਾਕਿਰ ਹੁਸੈਨ ਮਾਰਗ, ਦਿੱਲੀ, ਇੰਡੀਆ ਗੇਟ, ਦਿੱਲੀ। ਇੱਦਾਂ ਹੀ ਮਾਰ ਲਓ ਨਿਗਾਹ, ਟੈਨਸ਼ਨ ਨਾ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਥੋੜ੍ਹੇ ਕੁ ਦਿਨ ਰੈਸਟ ਕਰਕੇ ਫਿਰ ਦਿੱਲੀ ਦੇ ਵਿੱਚ ਜਿੰਨੀਆਂ ਵੀ ਦੇਖਣ ਯੋਗ ਥਾਵਾਂ, ਇਹਨਾਂ ਦਾ ਹੀ ਗੇੜਾ ਦੇਣਾ ਆਪਾਂ। ਤੇ ਆਪਣੇ ਇੱਕ ਗੱਲ ਹੋਰ ਆ, ਆਪਣੇ ਇਤਿਹਾਸਕ ਜਿਹੜੇ ਗੁਰੂ ਘਰ ਹੈ ਦਿੱਲੀ ਦੇ ਵਿੱਚ, ਉਹ ਆਪਣੇ ਜ਼ਿਆਦਾਤਰ ਪੰਜਾਬੀ ਭਰਾ ਬੰਗਲਾ ਸਾਹਿਬ ਤੇ ਜਾਂ ਚਾਂਦਨੀ ਚੌਂਕ ਹੀ ਜਾਂਦੇ ਆ। ਤੇ ਗੁਰੂ ਘਰ ਦਸ ਆ ਜੀ ਇਤਿਹਾਸਿਕ, ਤੇ ਜਿਨ੍ਹਾਂ ਦਾ ਬਹੁਤ ਬਹੁਤ ਵੱਡਾ ਇਤਿਹਾਸ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਵੀ ਸਥਾਨ ਆ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੇ ਉਹਨਾਂ ਦੇ ਦਸਾਂ ਗੁਰੂ ਘਰਾਂ ਦਾ ਆਪਾਂ ਸਾਈਕਲ ਸਫ਼ਰ ਕੀਤਾ ਆ, ਉਹਦੀਆਂ ਵੀਡੀਓ ਆਪਣੇ ਚੈਨਲ ਤੇ ਹੈਗੀਆਂ।
ਜੇ ਕੋਈ ਭੈਣ ਭਰਾ ਦਰਸ਼ਨ ਕਰਨਾ ਚਾਹੁੰਦਾ ਤਾਂ ਆਪਣੇ ਚੈਨਲ ਤੋਂ ਵੀਡੀਓ ਕੱਢ ਕੇ ਦੇਖ ਸਕਦਾ ਆ, ਦਿੱਲੀ ਦੇ ਗੁਰੂ ਘਰਾਂ ਦੇ ਦਰਸ਼ਨ ਕਰ ਸਕਦਾ ਆ। ਤੇ ਇਹ ਜਿਹੜੀਆਂ ਇਦਾਂ ਦੀਆਂ ਥਾਵਾਂ, ਇਹਨਾਂ ਦਾ ਗੇੜਾ ਹੁਣ ਆਪਾਂ ਆਉਣ ਵਾਲੇ ਦਿਨਾਂ 'ਚ ਦੇਣਾ ਆ। ਤੇ ਹੁਣ ਤੁਸੀਂ ਇਦਾਂ ਹੀ ਬੁੱਤਾ ਜਿਹਾ ਲਾ ਲਿਓ, ਸਾਰ ਲਿਓ, ਕਿਉਂਕਿ ਘਰ ਪਹੁੰਚਣਾ ਯਾਰ, ਟਾਈਮ ਬਹੁਤ ਹੋ ਗਿਆ ਆ। ਲਓ ਜੀ, ਹੁਣ ਪੀਤਾ ਜਾਊਗਾ ਦਿੱਲੀ ਦੇ ਵਿੱਚ ਨਾਰੀਅਲ ਪਾਣੀ। ਨਾਰੀਅਲ ਪਾਣੀ, ਨਾਰੀਅਲ ਨਾਰੀਅਲ ਨਾਰੀਅਲ। ਪਹਿਲਾਂ ਗੱਲ ਕਰ ਲਿਆ ਆਪਾਂ ਕਿ ਪਤਲੀ ਮਲਾਈ ਵਾਲਾ ਚਾਹੀਦਾ ਆ। ਘਰਦਿਆਂ ਨੂੰ ਜੀ ਆਪਣੇ ਪਤਾ ਨਹੀਂ ਹੈਗਾ ਕਿ ਵੀ ਆਪਾਂ ਦਿੱਲੀ ਆ, ਤੇ ਜਿਹੜੇ ਤਾਂ ਭੈਣ ਭਰਾ ਆਪਣੇ ਨੂੰ ਵਿਚਰਦੇ ਆ, ਜਾਣਦੇ, ਉਹਨਾਂ ਨੂੰ ਪਤਾ ਆ। ਬਾਪੂ ਤੇ ਮਾਤਾ ਆਪਣੇ ਦਿੱਲੀ ਰਹਿੰਦੇ, ਉਹਨਾਂ ਨੂੰ ਪਤਾ ਨਹੀਂ ਆਪਾਂ ਦਿੱਲੀ ਆ। ਤੇ ਆਪਾਂ ਉਹਨਾਂ ਨੂੰ ਜਾ ਕੇ ਸਰਪ੍ਰਾਈਜ਼ ਦੇਣਾ ਆ। ਦੇਖਣਾ ਆ ਕਿ ਵੀਡੀਓ ਦੇਖਦੇ ਨੇ ਵੀ ਬਾਹਰਲੇ ਨੂੰ ਆਇਆਂ ਨੂੰ ਘਰ ਦੇ ਬਹੁਤ ਚੁੰਬੜ ਦਿੰਦੇ ਆ। ਦੇਖਣਾ ਰੁੜਕੀ ਵਾਲੇ ਦਾ ਚਾਅ ਹੁੰਦਾ ਕਿ ਨਹੀਂ ਹੁੰਦਾ। ਦੇਖਿਓ ਤੁਸੀਂ ਗਾਲਾਂ ਹੀ ਭਰਨੀਆਂ ਆਪਾਂ ਨੂੰ ਤਾਂ। ਜਾ ਕੇ ਮਿਲਦੇ ਆ ਉਹਨਾਂ ਨੂੰ, ਦੇਖਦੇ ਆ ਕੀ ਹਾਵ ਭਾਵ ਆ ਉਹਨਾਂ ਦੇ। ਕਿਆ ਕਿੱਦਾਂ ਵੇ?
ਠੀਕ ਹੈ।
ਅੱਛਾ, ਮੈਂ ਤਾਂ ਕਿਹਾ ਤੂੰ ਮੈਨੂੰ ਮਿਲਣਾ ਹੀ ਨਹੀਂ।
ਕਿਉਂ?
ਚੱਲ ਮਾਤਾ, ਤੂੰ ਉੱਪਰ ਜਾ ਕਮਰੇ ਆਪਣੇ, ਇੱਥੇ ਸੌਣ ਦੇ ਮੈਨੂੰ। ਚੱਲ ਜਾ ਬੁੜੀਏ, ਕਾਹਦੇ ਤੰਗ ਕਰਦੀ ਆ ਹੈ?
ਇੱਥੇ ਆਦਾ।
ਰੱਖ ਰੱਖ ਦੇ, ਜਿੱਥੇ ਮਰਜ਼ੀ ਰੱਖ ਦੇ, ਤੂੰ ਉੱਪਰ ਚੱਲ ਜਾ ਕਮਰੇ ਆਪਣੇ 'ਚ।
ਨੀ ਚਾਬੀ ਲੈ ਆਈ। ਸਾਰੇ ਆ ਦੇ ਭਾਂਡੇ ਤੇ ਲੈ ਗਏ।
ਹਾਂ, ਸਾਡਾ ਛੋਟਾ ਚੰਡੀ ਜਾਂਦਾ, ਥੋੜਾ ਖਾ ਲਿਆ ਕਰ ਸਾਲਿਆ।
ਆਏ ਵੀਰੇ, ਸੰਗਲ ਨਹੀਂ ਚਾਹੀਦਾ।
ਹਾਂ, ਦੁੱਧ ਫੜਾ ਜੀ। ਆਹ ਦੁੱਧ ਫੜਾ ਜਾ ਯਾਰ, ਦੁੱਧ ਨਹੀਂ ਪੀਤਾ ਬਹੁਤ ਦਿਨ ਹੋਏ ਹੋਆ। ਹਾਂਜੀ, ਆਪਾਂ ਮੂੰਹ ਹੱਥੇ ਧੋਤਾ ਆ ਗਏ, ਉਦੋਂ ਮੂੰਹ ਹੱਥ ਧੋ ਕੇ ਗੱਲ ਬਣ ਗਈ ਆ। ਨਹਾਉਣ ਨੂਣ ਵਾਲਾ ਕੰਮ ਔਖਾ ਸੀਗਾ ਤੇ ਮੂੰਹ ਹੱਥ ਵੀ ਗੀਜ਼ਰ ਲਾ ਕੇ ਧੋਤਾ। ਅੱਜ ਦਾ ਸਫ਼ਰ ਬਹੁਤ ਬਹੁਤ ਜ਼ਿਆਦਾ ਲੰਬਾ ਸੀਗਾ। ਬਾਕੀ ਹੁਣ ਮੈਂ ਆਪਣੇ ਮੂੰਹੋਂ ਕੀ ਦੱਸਣਾ, ਤੁਸੀਂ ਆਪੇ ਹੀ ਦੇਖ ਲਿਓ। ਆਗਰੇ ਤੋਂ ਦਿੱਲੀ ਦਾ ਰੂਟ ਮੈਪ ਲਾ ਲਿਓ ਤੇ ਜਿੰਨੇ ਕਿਲੋਮੀਟਰ ਬਣੂਗਾ ਉਦੋਂ ਦਸ ਕਿਲੋਮੀਟਰ ਹੋਰ ਲਾ ਲਿਓ, ਫੇਰ ਕਹੋਗੇ ਬਾਅਦ ਰੁੜਕੀ ਵਾਲਿਆ ਸਿਰਾ ਕਰਾਤਾ। ਤੇ ਪਹੁੰਚ ਗਏ ਆਪਾਂ ਦਿੱਲੀ ਆਪਣੇ ਘਰ, ਆਪਣੀ ਮਾਤਾ ਕੋਲ, ਆਪਣੇ ਭਰਾਵਾਂ ਕੋਲ, ਆਪਣੇ ਬਾਪੂ ਕੋਲ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਜ਼ਰੂਰ ਦੱਸਿਓ, ਚਾਹੇ ਗਾਲਾਂ ਜਰੀਏ ਦੱਸਿਓ ਕਮੈਂਟਾਂ 'ਚ, ਇਦਾਂ ਕਹਿ ਦੇਵੇ ਨਾ। ਤੇ ਬਹੁਤ ਆਨੰਦ ਮਾਣਿਆ ਅੱਜ ਸਫ਼ਰ ਦਾ, ਆਨੰਦ ਕਾਹਦਾ ਜ਼ੋਰ ਹੀ ਲੱਗਾ ਉੱਧਰ ਰੁੜਕੀ ਵਾਲਿਆ। ਤੇ ਠੀਕ ਹੈ ਜੀ, ਕਰਦੇ ਆਂ ਵੇ ਕੱਲ ਨੂੰ ਸਵੇਰ ਨੂੰ ਗੱਲਬਾਤ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।